ਸਟਾਰ ਇਲੈਕਟਰੀਕ ਕੰਪਨੀ ਨੇ ਇੱਕ ਮੁਲਾਕਾਤ ਦੌਰਾਨ ਦੱਸਿਆ ਕਿ LED bulb ਅਤੇ ਟਿਊਬਲਾਈਟਾਂ ਜੋ ਕਿ ਬੇਕਾਰ ਫਿਊਜ਼ ਹੋ ਚੁੱਕੀਆਂ ਹੁੰਦੀਆਂ ਹਨ, ਨੂੰ ਲੋਕੀ ਬਾਹਰ ਕੂੜੇਦਾਨ ਵਿੱਚ ਸੁੱਟ ਦਿੰਦੇ ਹਨ, ਪਰ ਹੁਣ ਇਹਨਾਂ ਨੂੰ ਸੁੱਟਣ ਦੀ ਕੋਈ ਲੋੜ ਨਹੀਂ ਹੈ। ਆਪਾਂ ਇਹਨਾਂ ਇਲੈਕਟ੍ਰਿਕ ਬਲਬਾਂ ਨੂੰ ਰਿਪੇਅਰ ਕਰਕੇ ਫਿਰ ਨਵੇਂ ਸਿਰੇ ਤੋਂ ਚਾਲੂ ਕਰ ਦਿੰਦੇ ਹਾਂ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਬਿੱਲਾ ਜੀ।
ਹਾਂਜੀ ਭਾਈ, ਕਾਹਦਾ ਕੰਮ ਆਪਣਾ?
ਬਿੱਲਾ।
ਕਿਹੜੀ ਜਗ੍ਹਾ ਤੇ ਤੁਹਾਡਾ ਕੰਮ ਹੈ ਤੇ ਕਾਹਦਾ, ਇਹ ਕਿਸ ਚੀਜ਼ ਦਾ ਕੰਮ ਹੈ?
ਮੇਰਾ ਕੰਮ ਰਾਮਬਾਗ ਚਰਚ ਦੇ ਬਿਲਕੁਲ ਸਾਹਮਣੇ ਦੁਕਾਨ ਹੈ ਮੇਰੀ, ਤੇ ਮੇਰਾ ਸਾਰਾ ਕੰਮ ਜਿਹੜਾ LED ਲਾਈਟਾਂ ਦਾ ਹੈ। ਸਾਰੀਆਂ LED ਲਾਈਟਾਂ ਮੈਂ ਰਿਪੇਅਰ ਕਰਨਾ ਵਾ। ਜਿਸ ਤਰ੍ਹਾਂ LED bulb ਹੋ ਗਏ, ਇਹ ਦੇਖੋ 50 ਵਾਟ ਦੀਆਂ ਲਾਈਟਾਂ ਹੋ ਗਈਆਂ, LED panel ਹੋ ਗਏ, LED ਹਰ ਤਰ੍ਹਾਂ ਦੀ ਲਾਈਟ ਮੈਂ ਰਿਪੇਅਰ ਕਰਦਾ।
ਤੇ ਜਿਵੇਂ ਕਿ ਲੋਕਾਂ ਦੇ ਜਿਵੇਂ ਬਲਬ, ਜਿਵੇਂ ਘਰਾਂ ਵਿੱਚ ਆਮ ਆ, ਹਰ ਘਰ ਵਿੱਚ ਬਲਬ ਹੁੰਦਾ ਵਾ।
ਹਾਂਜੀ, ਹਾਂਜੀ।
ਠੀਕ ਆ, ਤੇ ਕਈਆਂ ਦੇ ਖਰਾਬ, ਉਹਨਾਂ ਨੂੰ ਕਹਿਣਾ ਚਾਹੁੰਦੇ?
ਬਾਹਰ ਸੁੱਟਣਾ ਨਹੀਂ ਚਾਹੀਦਾ ਜੀ। ਉਹ 90 ਰੁਪਏ ਦਾ ਬਲਬ ਹੈ LED 9 ਵਾਟ ਦਾ, ਉਹ 20-30 ਰੁਪਏ 'ਚ ਰਿਪੇਅਰ ਹੋ ਜਾਂਦਾ ਵਾ, ਨਵਾਂ ਬਣ ਜਾਂਦਾ ਵਾ, ਕੋਈ ਗੱਲ ਹੀ ਨਹੀਂ ਇਹੋ ਜਿਹੀ। ਉਹਨਾਂ ਨੂੰ ਬਾਹਰ ਨਹੀਂ ਸੁੱਟਣੇ ਚਾਹੀਦੇ। ਇਹ ਲਾਈਟਾਂ ਬਹੁਤ ਨਵੀਆਂ ਬਣ ਜਾਂਦੀਆਂ ਨੇ। ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਸਾਡੇ ਕੋਲ ਆਓ, ਲਾਈਟਾਂ ਸਾਰੀਆਂ ਠੀਕ ਕਰਾਓ, ਲਾਈਟਾਂ ਬਾਹਰ ਸੁੱਟਣ ਦੀ ਕੋਈ ਲੋੜ ਨਹੀਂ। LED ਲਾਈਟਾਂ ਸਾਰੀਆਂ ਹਰ ਤਰ੍ਹਾਂ ਦੀਆਂ ਰਿਪੇਅਰ ਹੋ ਜਾਂਦੀਆਂ, ਇਨਵਰਟਰ, ਇੰਡਕਸ਼ਨ, ਜੋ ਮਰਜ਼ੀ ਲੈ ਆਓ, ਹਰ ਤਰ੍ਹਾਂ ਦੀ LED light ਅਸੀਂ ਰਿਪੇਅਰ ਕਰਨੇ ਹਾਂ। ਰਾਮਬਾਗ ਚਰਚ ਦੇ ਸਾਹਮਣੇ ਮੇਰੀ ਦੁਕਾਨ ਹੈ, ਸਟਾਰ ਇਲੈਕਟਰੀਕ ਕੰਪਨੀ, ਬਿੱਲੇ ਦੀ ਹੱਟੀ, ਜਿਹਨੂੰ ਮਰਜ਼ੀ ਪੁੱਛ ਲਓ। ਤੇ ਇੱਥੇ ਮੇਰੇ ਕੋਲ ਆਓ, ਹਰ ਤਰ੍ਹਾਂ ਦੀ ਲਾਈਟ ਰਿਪੇਅਰ ਹੋ ਜਾਏਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਹਰ ਤਰ੍ਹਾਂ ਦਾ ਸਮਾਨ ਤੁਹਾਡਾ ਰਿਪੇਅਰ ਹੋ ਜਾਏਗਾ, ਬਾਹਰ ਸੁੱਟਣ ਦੀ ਲੋੜ ਨਹੀਂ ਹੈਗੀ, ਹਰ ਤਰ੍ਹਾਂ ਦੀ ਲਾਈਟ ਓਕੇ ਹੋ ਜਾਏਗੀ ਤੁਹਾਡੀ।
LED ਜਿਹੜੀਆਂ ਲਾਈਟਾਂ ਹੈਗੀਆਂ ਵਾ, ਤੁਸੀਂ ਵੇਖਦੇ ਹੋ ਕਿ ਬੜੀਆਂ ਮਹਿੰਗੀਆਂ ਮਹਿੰਗੀਆਂ ਲਾਈਟਾਂ ਹੁੰਦੀਆਂ।
ਬਹੁਤ ਹੁੰਦੀਆਂ ਮਹਿੰਗੀਆਂ ਲਾਈਟਾਂ, ਸਾਰੀਆਂ ਰਿਪੇਅਰ ਹੋ ਜਾਣਗੀਆਂ।
ਆਪਣਾ ਫੇਰ ਇੱਕ ਵਾਰੀ ਐਡਰੈਸ ਬੋਲ ਦਿਓ।
ਸਟਾਰ ਇਲੈਕਟਰੀਕ ਕੰਪਨੀ, ਰਾਮਬਾਗ ਚਰਚ ਦੇ ਸਾਹਮਣੇ, ਬਿੱਲਾ ਬੱਤੀ ਵਾਲਾ, ਰਾਮਬਾਗ ਚਰਚ ਦੇ ਸਾਹਮਣੇ।